ਚੰਡੀਗੜ੍ਹ ਦੇ ਵਿੱਚ ਅੱਜ ਕੱਲ੍ਹ ਤਰਾਸਦੀ ਇਹ ਹੈ ਕਿ ਪੰਜਾਬੀ ਸਭ ਤੋਂ ਲਾਸਟ ਦੇ ਵਿੱਚ ਲਿਖੀ ਜਾ ਰਹੀ ਹੈ। ਕਈ ਦਫ਼ਤਰਾਂ ਦੇ ਵਿੱਚ ਤਾਂ, ਕਈ ਹਸਪਤਾਲਾਂ ਦੇ ਵਿੱਚ ਤਾਂ ਇਹ ਵੀ ਹੋ ਗਿਆ ਕਿ ਡਾਕਟਰਾਂ ਨੇ ਸਿੱਧਾ ਲਿਖ ਕੇ ਲਾ ਦਿੱਤਾ ਕਿ ਤੁਸੀਂ ਹਿੰਦੀ ਵਿੱਚ ਗੱਲ ਕਰੋ। ਇਸ ਸਮੇਂ ਖੁੱਡੇ ਲਾਹੌਰੇ ਖੜ੍ਹੇ ਹਾਂ। ਖੁੱਡੇ ਲਾਹੌਰਾ ਤੇ ਖੁੱਡੇ ਜੱਸੂ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਬੋਰਡ ਦਿਖਾ ਰਹੇ ਹਾਂ। ਇਸ ਦੇ ਵਿੱਚ ਤੁਸੀਂ ਦੇਖੋ ਕਿ ਅੰਗਰੇਜ਼ੀ ਸਭ ਤੋਂ ਉੱਪਰ ਹੈ, ਹਿੰਦੀ ਵਿਚਕਾਰ ਹੈ ਤੇ ਨਾਲ ਪੰਜਾਬੀ ਸਭ ਤੋਂ ਨੀਚੇ ਹੈ। ਤੇ ਜਿਸ ਜ਼ਮੀਨਾਂ ਨੂੰ, ਜਿਸ ਪਿੰਡਾਂ ਨੂੰ ਉਜਾੜ ਕੇ ਵਸਾਇਆ ਹੋਵੇ ਚੰਡੀਗੜ੍ਹ, ਤੇ ਉਸੇ ਭਾਸ਼ਾ ਨੂੰ ਸਭ ਤੋਂ ਲਾਸਟ ਦੇ ਵਿੱਚ ਰੱਖਣਾ ਤਾਂ ਬਹੁਤ ਵੱਡੀ ਤਰਾਸਦੀ ਗੱਲ ਹੈ। ਤਾਂ ਬਾਈ ਜੀ, ਇਸ ਤਰੀਕੇ ਨਾਲ ਤੁਹਾਡਾ ਸਕੂਲ ਹੈ ਪਿੰਡ ਦਾ, ਇਸ ਦੇ ਵਿੱਚ ਭਾਸ਼ਾ ਪੰਜਾਬੀ ਸਭ ਤੋਂ ਨੀਚੇ ਲਿਖੀ ਹੋਈ ਹੈ, ਜਦ ਕਿ ਤੁਹਾਡੇ ਪਿੰਡ ਉਜਾੜ ਕੇ ਪੰਜਾਬ ਦੇ ਚੰਡੀਗੜ੍ਹ ਵਸਿਆ।
ਜਦੋਂ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਉਹ ਪੰਜਾਬ ਦੀ ਰਾਜਧਾਨੀ ਹੈ, ਹਰਿਆਣੇ ਦੀ ਰਾਜਧਾਨੀ ਹੈ। ਤੁਸੀਂ ਕਦੇ ਸਾਊਥ 'ਚ ਚਲੇ ਜਾਇਓ ਜੀ, ਉੱਥੇ ਉਹ ਪਹਿਲੀ ਮਾਤਰ ਭਾਸ਼ਾ ਨੂੰ ਉੱਪਰ ਲਿਖਦੇ ਆ, ਫਿਰ ਹਿੰਦੀ ਲਿਖਦੇ ਆ, ਫਿਰ ਇੰਗਲਿਸ਼ ਲਿਖਦੇ ਆ। ਸਾਡੇ ਪੰਜਾਬ 'ਚ ਉਲਟਾ ਹੈ, ਇੰਗਲਿਸ਼ ਨੂੰ ਜ਼ਿਆਦਾ ਪ੍ਰਾਇਓਰਿਟੀ ਦੇ ਰਹੇ ਆ, ਉਸ ਤੋਂ ਬਾਅਦ ਹਿੰਦੀ ਔਰ ਉਸ ਤੋਂ ਬਾਅਦ ਪੰਜਾਬੀ।
ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਹੈ। ਪੰਜਾਬ ਦੇ ਕਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆ, ਕਿਉਂਕਿ ਅਜੇ ਵੀ ਲੋਕ ਜੋ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਜ਼ਿਆਦਾਤਰ ਪੰਜਾਬੀ ਬੋਲਦੇ ਨੇ, ਜਾਂ ਫਿਰ 22 ਪਿੰਡ ਜਿਹੜੇ ਬਚੇ ਨੇ 50 ਪਿੰਡਾਂ ਵਿੱਚੋਂ, ਉਹ ਵੀ ਪੰਜਾਬੀ ਬੋਲਦੇ ਨੇ। ਪਰ ਬਾਰ-ਬਾਰ ਲੜਾਈ ਪੰਜਾਬੀ ਨੂੰ ਬਚਾਉਣ ਵਾਸਤੇ, ਪੰਜਾਬੀ ਭਾਸ਼ਾ ਨੂੰ ਉੱਪਰ ਲਿਖਣ ਵਾਸਤੇ, ਪੰਜਾਬੀ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਲਗਾਤਾਰ ਧਰਨੇ ਪ੍ਰਦਰਸ਼ਨ ਵੀ ਹੋਏ, ਕਾਫੀ ਪ੍ਰਚਾਰ ਵੀ ਕੀਤਾ। ਪਰ ਚੰਡੀਗੜ੍ਹ ਦੇ ਵਿੱਚ ਅੱਜ ਕੱਲ੍ਹ ਤਰਾਸਦੀ ਇਹ ਹੈ ਕਿ ਪੰਜਾਬੀ ਸਭ ਤੋਂ ਲਾਸਟ ਦੇ ਵਿੱਚ ਲਿਖੀ ਜਾ ਰਹੀ ਹੈ। ਕਈ ਦਫ਼ਤਰਾਂ ਦੇ ਵਿੱਚ ਤਾਂ, ਕਈ ਹਸਪਤਾਲਾਂ ਦੇ ਵਿੱਚ ਤਾਂ ਇਹ ਵੀ ਹੋ ਗਿਆ ਕਿ ਡਾਕਟਰਾਂ ਨੇ ਸਿੱਧਾ ਲਿਖ ਕੇ ਲਾ ਦਿੱਤਾ ਕਿ ਤੁਸੀਂ ਹਿੰਦੀ ਵਿੱਚ ਗੱਲ ਕਰੋ। ਤੇ ਅਸੀਂ ਇਸ ਸਮੇਂ ਖੁੱਡੇ ਲਾਹੌਰੇ ਖੜ੍ਹੇ ਹਾਂ। ਖੁੱਡੇ ਲਾਹੌਰਾ ਤੇ ਖੁੱਡੇ ਜੱਸੂ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਬੋਰਡ ਦਿਖਾ ਰਹੇ ਹਾਂ। ਇਸ ਦੇ ਵਿੱਚ ਤੁਸੀਂ ਦੇਖੋ ਕਿ ਅੰਗਰੇਜ਼ੀ ਸਭ ਤੋਂ ਉੱਪਰ ਹੈ, ਹਿੰਦੀ ਵਿਚਕਾਰ ਹੈ ਤੇ ਨਾਲ ਪੰਜਾਬੀ ਸਭ ਤੋਂ ਨੀਚੇ ਹੈ। ਭਾਵੇਂ ਭਾਸ਼ਾ ਸਾਰੀਆਂ ਸਤਿਕਾਰਯੋਗ ਨੇ, ਲਿਖਣੀਆਂ ਚਾਹੀਦੀਆਂ ਨੇ, ਪਰ ਕਿਤੇ ਨਾ ਕਿਤੇ ਜਿਸ ਜ਼ਮੀਨਾਂ ਨੂੰ, ਜਿਸ ਪਿੰਡਾਂ ਨੂੰ ਉਜਾੜ ਕੇ ਵਸਾਇਆ ਹੋਵੇ ਚੰਡੀਗੜ੍ਹ, ਤੇ ਉਸੇ ਭਾਸ਼ਾ ਨੂੰ ਸਭ ਤੋਂ ਲਾਸਟ ਦੇ ਵਿੱਚ ਰੱਖਣਾ ਤਾਂ ਬਹੁਤ ਵੱਡੀ ਤਰਾਸਦੀ ਗੱਲ ਹੈ। ਇਸ ਨੂੰ ਲੈ ਕੇ ਨੌਜਵਾਨ ਆਗੂ ਸਾਡੇ ਨਾਲ ਨੇ ਖੁੱਡੇ ਲਾਹੌਰੇ ਤੋਂ। ਤਾਂ ਬਾਈ ਜੀ, ਇਸ ਤਰੀਕੇ ਨਾਲ ਤੁਹਾਡਾ ਸਕੂਲ ਹੈ ਪਿੰਡ ਦਾ, ਇਸ ਦੇ ਵਿੱਚ ਭਾਸ਼ਾ ਪੰਜਾਬੀ ਸਭ ਤੋਂ ਨੀਚੇ ਲਿਖੀ ਹੋਈ ਹੈ, ਜਦ ਕਿ ਤੁਹਾਡੇ ਪਿੰਡ ਉਜਾੜ ਕੇ ਪੰਜਾਬ ਦੇ ਚੰਡੀਗੜ੍ਹ ਵਸਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਾਈ ਜੀ, ਮੈਂ ਤਾਂ ਇੱਕੇ ਗੱਲ ਕਹਿਣਾ ਚਾਹੁੰਦਾ, ਇਹ 'ਚ ਜਦੋਂ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਉਹ ਪੰਜਾਬ ਦੀ ਰਾਜਧਾਨੀ ਹੈ, ਹਰਿਆਣੇ ਦੀ ਰਾਜਧਾਨੀ ਹੈ। ਤੁਸੀਂ ਕਦੇ ਸਾਊਥ 'ਚ ਚਲੇ ਜਾਇਓ ਜੀ, ਉੱਥੇ ਉਹ ਪਹਿਲੀ ਮਾਤਰ ਭਾਸ਼ਾ ਨੂੰ ਉੱਪਰ ਲਿਖਦੇ ਆ, ਫਿਰ ਹਿੰਦੀ ਲਿਖਦੇ ਆ, ਫਿਰ ਇੰਗਲਿਸ਼ ਲਿਖਦੇ ਆ। ਬਿਲਕੁਲ। ਸਾਡੇ ਪੰਜਾਬ 'ਚ ਉਲਟਾ ਹੈ, ਇੰਗਲਿਸ਼ ਨੂੰ ਜ਼ਿਆਦਾ ਪ੍ਰਾਇਓਰਿਟੀ ਦੇ ਰਹੇ ਆ, ਉਸ ਤੋਂ ਬਾਅਦ ਹਿੰਦੀ ਔਰ ਉਸ ਤੋਂ ਬਾਅਦ ਪੰਜਾਬੀ। ਮੇਰੇ ਅਨੁਸਾਰ ਤਾਂ ਸਾਰੀ ਜੋ ਭਾਸ਼ਾਵਾਂ ਹੈ, ਉਹਨਾਂ ਦੀ ਸਾਰੇ ਦੀ ਰਿਸਪੈਕਟ ਕਰਦੇ ਆ। ਪਰ ਅਗਰ ਸਾਊਥ ਵਾਲੇ ਆਪਣੀ ਲੈਂਗੁਏਜ ਉੱਪਰ ਲਿਖ ਸਕਦੇ ਆ, ਤਾਂ ਸਾਨੂੰ ਪੰਜਾਬੀਆਂ 'ਚ, ਸਭ ਤੋਂ ਪੰਜਾਬੀਆਂ ਤੋਂ ਇੰਨੀ ਜੈਲਸੀ, ਕਿਉਂਕਿ ਪੰਜਾਬੀ ਭਾਸ਼ਾ ਨੂੰ ਸਭ ਤੋਂ ਥੱਲੇ ਲਾਣਾ ਔਰ ਪੰਜਾਬੀ ਭਾਸ਼ਾ ਵਰਲਡ ਦੀ ਟੌਪ 50 ਭਾਸ਼ਾ ਚ ਆਉਂਦੀਆਂ ਨੇ, ਠੀਕ ਹੈ ਜੀ। ਔਰ ਅਗਰ ਦੇਖਿਆ ਜਾਏ ਤਾਂ ਪੰਜਾਬੀਆਂ ਦੀ ਪੋਪੂਲੇਸ਼ਨ ਵੀ ਬਹੁਤ ਵਧੀਆ ਹੈ, ਇਦਾਂ ਨਹੀਂ ਹੈ, ਪਰ ਸਾਡਾ ਵਿਤਕਰਾ ਇਦਾਂ ਹੀ ਹੁੰਦਾ ਹੈ। ਇਹ 'ਚ ਸਾਡੇ ਐਡਮਿਨਿਸਟ੍ਰੇਸ਼ਨ ਨੂੰ ਦੇਖਣਾ ਚਾਹੀਦਾ ਹੈ, ਨੋਮੀਨੇਟ ਜੋ ਕਾਉਂਸਲਰਸ ਹੈ, ਪਾਰਸ਼ਦ ਔਰ ਐਮਪੀ ਔਰ ਜਿਹੜੇ ਅਫਸਰਸ ਹੈ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਪਿੰਡਾਂ ਦਾ ਥੋੜਾ ਜਿਹਾ ਇੱਕ ਮਾਡਲ ਬਣਾਓ ਕਿ ਆਉਣੇ ਵਾਲਾ ਟੂਰਿਸਟ, ਆਉਣੇ ਵਾਲੇ ਲੋਕ ਚੰਡੀਗੜ੍ਹ 'ਚ ਦੇਖਣਗੇ ਚੰਡੀਗੜ੍ਹ ਦੇ ਪਿੰਡ ਹੈ। ਇਹਨਾਂ ਨੂੰ ਇਹਨਾਂ ਦਾ ਕਸਬਾ ਨਾ ਬਣਾਓ, ਗੰਦੇ ਕਸਬੇ ਨਾ ਬਣਾਓ ਕਿ ਲੋਕ ਕਹਿਣਗੇ ਨਹੀਂ, ਚੰਡੀਗੜ੍ਹ ਦੇ ਪਿੰਡ ਅੱਛੇ ਨਹੀਂ ਹੈ, ਸਿਰਫ ਸੈਕਟਰ ਅੱਛੇ ਹੈ।
ਅੱਛਾ, ਜਦੋਂ ਇਹਨਾਂ ਨੇ ਲਿਖਿਆ ਸੀ ਸਕੂਲਾਂ ਦੇ ਬਾਹਰ ਜਾਂ ਤੁਹਾਡੇ ਪਿੰਡਾਂ ਦੇ ਵਿੱਚ ਪੰਜਾਬੀ ਸਭ ਤੋਂ ਨੀਚੇ ਲਿਖਿਆ, ਉਸ ਸਮੇਂ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਸਾਰੰਗਪੁਰ ਪਿੰਡ ਹੈ, ਸਾਰੰਗਪੁਰ 'ਚ ਦੇਖਿਆ ਘਰ ਦੇ ਬਾਹਰ ਜਿਹੜੀ ਨੇਮ ਪਲੇਟ ਵੀ ਲੱਗੀ ਹੋਈ ਹੈ, ਉਹ ਵੀ ਪੰਜਾਬੀ 'ਚ ਲੱਗੀ ਹੋਈ ਹੈ, ਸਕੂਲ ਦੇ ਵੀ ਅੱਗੇ ਬੋਰਡ ਜਿਹੜਾ ਪੰਜਾਬੀ 'ਚ ਲੱਗਿਆ ਹੋਇਆ। ਪਰ ਲੱਗਦਾ ਕਿ ਪਿੰਡ ਦੀ ਜਿਹੜੀ ਪੰਚਾਇਤ ਹੈ ਜਾਂ ਕੋਈ ਐਮਸੀ ਸੀ ਉਸ ਸਮੇਂ ਦੇ ਵਿੱਚ ਲਿਖਾਣ ਸਮੇਂ ਉਹਨਾਂ ਨੂੰ ਰੋਕਣਾ ਚਾਹੀਦਾ ਸੀ?
ਭਾਜੀ, ਗੱਲ ਇਦਾਂ ਹੈ, ਜਦੋਂ ਇਹ ਕੰਮ ਕਰਦੇ ਨਾ, ਇਹ ਕੰਮ ਬੋਲ ਕੇ ਨਹੀਂ ਕਰਦੇ ਉਹ। ਉਹ ਤੁਹਾਡੇ ਸਾਹਮਣੇ ਰੋਡ ਦਾ ਵੀ ਬਿਨਾਂ ਦੱਸੇ ਇਨਫੋਰਮੇਸ਼ਨ ਦਿੱਤੇ ਸ਼ੁਰੂ ਕਰ ਦਿੱਤਾ। ਇਹ ਕਿਆ ਕਰਦੇ ਆ, ਬਸ ਆਂਦੇ ਆ, ਬੋਰਡ ਟੰਗ ਦਿੰਦੇ ਆ। ਟੰਗਣ ਤੋਂ ਬਾਅਦ ਕਹਿ ਦਿੰਦੇ ਆ ਜੀ ਫਾਈਲ 'ਚ ਜਾਏਗਾ, ਉਹ ਹੋਏਗਾ, ਇਹ ਹੋਏਗਾ, ਸਿਰਫ ਲੀਪਾ ਪੋਤੀ ਹੈ। ਸਾਡੇ ਪਿੰਡ ਦੀ ਜਗ੍ਹਾ ਅਕਵਾਇਰ ਹੋਈ, ਗ੍ਰਿਡ ਬਣਿਆ, ਅੱਛੀ ਗੱਲ ਹੈ, ਪਰ ਉੱਥੇ ਬੋਰਡ ਲਾਤਾ ਸਾਰੰਗਪੁਰ ਲੈਂਡ ਦਾ। ਐਡਮਿਨਿਸਟ੍ਰੇਸ਼ਨ ਦੀ ਐਡੀ ਵੱਡੀ ਗਲਤੀ। ਅਸੀਂ ਉਹਨਾਂ ਦੇ ਆਪਣੇ ਕੌਂਸਲ ਸਾਹਿਬ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਅੱਗੇ ਲੈਟਰ ਦਿੱਤਾ, ਉਹ ਕਹਿ ਰਹੇ ਜੀ ਫਾਈਲਾਂ 'ਚ ਬਹੁਤ ਕੁਝ ਚੇਂਜ ਕਰਨਾ ਹੈ। ਮਤਲਬ ਐਡਮਿਨਿਸਟ੍ਰੇਸ਼ਨ ਐਡੀ ਵੱਡੀ ਗਲਤੀ ਕਿੱਦਾਂ ਕਰ ਸਕਦਾ ਕਿ ਖੁੱਡੇ ਲੋਟ ਦੀ ਲੈਂਡ ਤੇ ਸਾਰੰਗਪੁਰ ਗ੍ਰਿਡ?
ਅੱਛਾ, ਜਦੋਂ ਚੰਡੀਗੜ੍ਹ ਵਸਿਆ ਸੀ ਉਸ ਸਮੇਂ ਕਿਹਾ ਜਾਂਦਾ ਸੀ ਕਿ 60-40 ਦੀ ਰੇਸ਼ੋ ਹੈ, 60-40 ਪੰਜਾਬ ਤੇ ਚੰਡੀਗੜ੍ਹ ਹਰਿਆਣਾ 40।
40।
ਤਾਂ ਹੁਣ ਜਿਹੜੀ ਲੱਗਦਾ ਕਿ ਰੇਸ਼ੋ ਹਰਿਆਣੇ ਦੇ ਉੱਪਰ ਵੱਧ ਗਈ, ਕਿਉਂਕਿ ਅੰਗਰੇਜ਼ੀ ਤੋਂ ਬਾਅਦ ਹਿੰਦੀ ਉੱਪਰ ਆ ਗਈ, ਤੁਸੀਂ ਦੇਖੋ ਪੰਜਾਬੀ ਨੀਚੇ ਆ ਗਈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਲੱਗਦਾ ਕਿ ਪੰਜਾਬੀ ਭਾਸ਼ਾ ਨੂੰ ਤੇ ਪੰਜਾਬ ਨੂੰ ਖਤਮ ਕਰਨ ਦੀ ਤਿਆਰੀ ਚੱਲ ਰਹੀਆਂ ਨੇ ਫਿਰ?
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਮੈਨੂੰ ਹਰਿਆਣਾ ਵਾਲੇ ਭਰਤੀ ਹੁੰਦੇ ਆ, ਕੋਈ ਗੱਲ ਨਹੀਂ, ਉਹ ਬੰਦੇ ਮਿਹਨਤ ਕਰਦੇ ਆ, ਸਭ ਕੁਝ ਕਰਦੇ ਆ, ਸਾਡੇ ਬੜੇ ਛੋਟੇ ਭਾਈ ਆ, ਪਰ ਨਾ ਤਾਂ ਇੱਥੇ ਪੰਜਾਬ ਦੇ ਬੰਦਿਆਂ ਨੂੰ ਜੋਬ ਹੈ, ਨਾ ਚੰਡੀਗੜ੍ਹ ਦੇ ਪਿੰਡਾਂ ਲਈ ਕੋਈ ਕੋਟਾ ਹੈ।
ਹਾਂ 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 ਹੂੰ
ਤੁਸੀਂ ਪੀਜੀਆਈ ਚਲੇ ਜਾਓ, ਤੁਹਾਨੂੰ ਸਾਰੇ ਆਊਟਸਾਈਡਰ, ਐਮਸੀ ਆਫਿਸ ਐਡਮਿਨਿਸਟ੍ਰੇਸ਼ਨ ਸਾਰੇ ਆਊਟਸਾਈਡਰ।
ਹੂੰ
ਅੱਜ ਤੱਕ ਜਿੰਨੇ ਉਰੇ ਮੇਅਰ ਬਣੇ ਆ, ਕਾਉਂਸਲਰ ਬਣੇ ਆ ਜਾਂ ਫਿਰ ਐਮਪੀ ਸਾਹਿਬਾਨ ਬਣੇ ਆ, ਮਿਨਿਸਟਰ ਬਣੇ ਆ, ਕਿਸੇ ਨੇ ਵੀ ਸਾਡੇ ਪਿੰਡਾਂ ਦੀ ਹਾਲਤ ਨਹੀਂ ਸੋਚੀ ਕਿ ਇੱਥੇ ਦਾ ਯੂਥ ਪੜ੍ਹ ਕੇ ਫੋਰਨ ਜਾ ਰਿਹਾ ਹੈ, ਕਿ ਅਸੀਂ ਇਹਨਾਂ ਨੂੰ ਰੋਕੇ, ਅਸੀਂ ਇਹਨਾਂ ਦਾ ਮਾਈਗ੍ਰੇਟ ਨਾ ਕਰੀਏ, ਕਿਉਂਕਿ ਸਾਡੀ ਇਕਨੋਮੀਕਲੀ ਹੀ ਅਸੀਂ ਬਾਹਰ ਪੈਸਾ ਦੇ ਰਹੇ ਹਾਂ ਸਾਰੇ ਫੋਰਨ ਕੰਟਰੀਆਂ ਨੂੰ।
ਹੂੰ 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 ਹੂੰ
ਸਾਡੇ ਪਿੰਡਾਂ 'ਚ ਹੁਣ ਤੁਸੀਂ ਮੰਨੋਗੇ ਪਿਛਲੇ 2 ਸਾਲਾਂ 'ਚ 25 ਯੂਥ, 25 ਮੁੰਡੇ ਚਲੇ ਗਏ ਆ ਕੈਨੇਡਾ।
ਹੂੰ ਹੂੰ
ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇੱਥੇ ਫਿਰ ਪਿੰਡ ਰਹਿ ਜਾਣਗੇ?
ਹੂੰ
ਇਹ ਤਾਂ ਐਡਮਿਨਿਸਟ੍ਰੇਸ਼ਨ ਨੂੰ ਅੱਜ ਨਹੀਂ, ਬਹੁਤ ਪਹਿਲਾਂ ਇਹ ਕਰਨਾ ਚਾਹੀਦਾ ਸੀ ਕਿ ਇੱਕ ਮਾਡਲ ਬਣਾਉਣੇ ਚਾਹੀਦੇ ਸੀ ਕਿ ਚੰਡੀਗੜ੍ਹ ਦੇ ਪਿੰਡ ਹੈ,
ਹਾਂ, ਕਿ ਜਦੋਂ ਬੰਦਾ ਐਂਟਰ ਹੋਏ ਚੰਡੀਗੜ੍ਹ ਦੇ ਵਿੱਚ ਤਾਂ ਪਤਾ ਲੱਗੇ ਕਿ ਇਹ ਚੰਡੀਗੜ੍ਹ ਦੇ ਪਿੰਡ ਨੇ, ਹਨਾ?
ਚੰਡੀਗੜ੍ਹ ਦੇ ਪਿੰਡ ਹੈ।
ਪਿੰਡਾਂ ਦੇ ਵਿੱਚ ਭਾਸ਼ਾ ਲਿਖੀ ਹੁੰਦੀ ਪੰਜਾਬੀ 'ਚ, ਫਲੈਕਸ ਲਿਖੇ ਹੁੰਦੇ ਉੱਪਰ, ਐਂਟਰ ਹੁੰਦੇ ਹੋਏ ਜਿਹੜੀਆਂ ਨੇਮ ਪਲੇਟਾਂ ਨੇ ਉਹ ਪੰਜਾਬੀ 'ਚ ਹੋਣੀ ਚਾਹੀਦੀਆਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਸਾਹਮਣੇ ਇੱਕ ਬੈਂਕ ਦੇਖ ਸਕਦੇ ਹੋ, ਪਹਿਲਾਂ ਇੰਗਲਿਸ਼ ਹੈ, ਫਿਰ ਨੀਚੇ ਸਾਡੀ ਜਿਹੜੀ ਮਾਤਰ ਭਾਸ਼ਾ ਪੰਜਾਬੀ ਔਰ ਹਿੰਦੀ ਉਹ ਥੱਲੇ ਕਰਦੀਆਂ ਜੀ।
ਹਾਂ ਹੂੰ ਹਾਂ ਹਾਂ
ਹੁਣ ਤੁਸੀਂ ਆਪ ਸਮਝਦਾਰ ਹੋ ਜੀ, ਇਹ ਐਕਚੁਅਲੀ ਕਿਆ ਹੈ, ਸਾਡੇ ਦੇਸ਼ 'ਚ ਨਾ ਜੀ ਜਿਹੜੀ ਪੋਲਿਟਿਕਸ ਹੈ ਬਹੁਤ ਡਰਟੀ ਹੈ।
ਹੂੰ
ਇਹ ਸਿਰਫ ਵੋਟ ਬੈਂਕ ਦੀ ਰਾਜਨੀਤੀ ਹੈ, ਯੂਥ ਨਾਲ ਕਿਆ ਲੈਣਾ ਹੈ, ਕੋਈ ਮਤਲਬ ਨਹੀਂ ਸਰਕਾਰਾਂ ਨੂੰ। ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਬਾਹਰ ਜਾਣੇ ਨਾਲੋਂ ਆਪਣੀ ਭਾਸ਼ਾ, ਆਪਣੇ ਪਿੰਡਾਂ 'ਚ ਰਹੋ, ਆਪਣੇ ਪਿੰਡਾਂ ਨੂੰ ਡਿਵੈਲਪ ਕਰੋ ਔਰ ਇੰਗਲਿਸ਼ ਨੂੰ ਘੱਟ ਬੋਲੋ।
ਹਾਂ, ਆਪਣੀ ਮਾਤਰ ਭਾਸ਼ਾ।
ਆਪਣੀ। ਮੈਂ ਖੁਦ ਬਹੁਤ ਖੁਸ਼ ਹੁੰਦਾ ਜੀ ਜਦੋਂ ਮੈਂ ਕਿਸੇ ਨਾਲ ਗੱਲ ਕਰਦਾ ਦਫ਼ਤਰ 'ਚ, ਮੈਂ ਪੰਜਾਬੀ 'ਚ, ਉਹ ਕਹਿੰਦੇ ਕਿ ਸਾਡੇ ਨਾਲ ਇੰਗਲਿਸ਼ 'ਚ, ਹਿੰਦੀ 'ਚ ਗੱਲ ਕਰੋ। ਮੈਂ ਨਹੀਂ, ਮੇਰੀ ਮਾਤਰ ਭਾਸ਼ਾ ਹੈ, ਤੁਹਾਨੂੰ ਸਮਝਣੀ ਪਏਗੀ, ਤੁਸੀਂ ਕੰਮ ਲੈਣਾ ਮੇਰੇ ਤੋਂ।
ਲੱਗਦਾ ਕਈ ਦਫ਼ਤਰਾਂ ਦੇ ਵਿੱਚ ਡਾਕਟਰ ਇਸ ਤਰੀਕੇ ਨਾਲ ਹੁਣ ਰਵੱਈਆ ਕਰ ਰਹੇ ਨੇ ਕਿ ਸਾਡੇ ਨਾਲ ਹਿੰਦੀ ਨਾਲ ਗੱਲ ਕਰੋ, ਕਿਸ ਤਰ੍ਹਾਂ ਉਹ ਗੱਲ, ਬੋਰਡ ਵੀ ਲਿਖਤੇ ਕਈ ਜਗ੍ਹਾ ਸੇ ਦੇਖੇ ਹੈ।
ਹਾਂਜੀ ਹਾਂਜੀ, ਇਹ ਪੀਜੀਆਈ 'ਚ ਹੋਇਆ ਹੈ। ਪੀਜੀਆਈ ਕਿਆ, ਤੁਸੀਂ 17 'ਚ ਚਲੇ ਜਾਓ, ਸਾਰੇ ਸਰਕਾਰੀ ਦਫ਼ਤਰ ਹੈ, 9 'ਚ ਚਲੇ ਜਾਓ, ਸਾਰੇ ਤੇ ਪੰਜਾਬੀ ਹੈ ਹੀ ਨਹੀਂ।
ਸਾਰੇ ਹਿੰਦੀ ਤੇ ਇੰਗਲਿਸ਼।
ਹਿੰਦੀ, ਇੰਗਲਿਸ਼ ਬਸ ਜੀ।
ਦੋਨੇ ਬਸ।
ਔਰ ਦੂਜੀ ਗੱਲ ਦੇਖ ਲਓ, ਹੁਣ ਤੁਹਾਡੇ ਪੰਜਾਬੀਆਂ ਦੇ ਨਾਲ ਕਿਆ ਵਿਤਕਰਾ ਹੋ ਰਿਹਾ, ਤੁਸੀਂ ਦੇਖ ਰਹੇ ਹੋ ਹਿਮਾਚਲ।
ਸਕੂਲਾਂ ਵਿੱਚ ਹੈ ਕੋਈ ਜਿਹੜੀ ਪੰਜਾਬੀ ਪੜ੍ਹਾਉਣ ਦੀ ਅੱਗੇ ਪ੍ਰਕਿਰਿਆ ਸਭ ਤੋਂ ਉੱਪਰ?
ਸਰ, ਮੈਂ ਇਸੀ ਸਕੂਲ 'ਚ 2005 'ਚ 10ਵੀਂ ਪਾਸ ਕੀਤੀ ਹੈ। ਉਸ ਤੋਂ ਬਾਅਦ ਨਾ ਮੈਂ ਇੱਥੇ ਆਇਆ, ਜੇ ਆਇਆ ਤਾਂ ਸਿਰਫ ਇਹਨਾਂ ਦੇ ਕੰਮ ਵਾਸਤੇ ਕਿ ਕੋਈ ਪ੍ਰੋਬਲਮ ਹੈ। ਮੈਨੂੰ ਲੱਗਦਾ ਇੱਥੇ ਪੰਜਾਬੀ ਦੇ ਟੀਚਰ ਹੋਣਗੇ, ਜਿੰਨੇ ਟੀਚਰ ਆ ਸਾਰੇ ਹਿੰਦੀ, ਹਿੰਦੀ, ਹਿੰਦੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਖੁੱਡੇ ਲਾਹੌਰੇ ਦੇ ਬੋਰਡਾਂ ਦੇ ਉੱਤੇ, ਸਕੂਲ ਦੇ ਉੱਤੇ, ਬੈਂਕਾਂ ਦੇ ਉੱਤੇ ਇੰਗਲਿਸ਼ ਲਿਖ ਦਿੱਤੀ ਹੈ, ਹਿੰਦੀ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਪੰਜਾਬੀ। ਬਹੁਤ ਤਰਾਸਦੀ ਹੈ ਕਿ ਪੰਜਾਬ ਨੂੰ ਉਜਾੜ ਕੇ 50 ਪਿੰਡ ਤਾਂ ਚੰਡੀਗੜ੍ਹ ਵਸਿਆ। ਚੰਡੀਗੜ੍ਹ ਦੇ ਪਿੰਡਾਂ ਦੇ ਵਿੱਚ ਵੀ ਅਜੇ ਪੰਜਾਬੀ ਬੋਲੀ ਜਾਂਦੀ ਹੈ। ਕਾਫੀ ਲੋਕ ਪੰਜਾਬ ਤੋਂ ਰਹਿਣ ਕੇ ਆ ਕੇ ਚੰਡੀਗੜ੍ਹ ਵਸ ਰਹੇ ਨੇ, ਤਾਂ ਪੰਜਾਬੀ ਨੂੰ ਸਭ ਤੋਂ ਉੱਪਰ ਲਿਖਣ ਦੀ ਗੱਲ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਹੁਣ ਸ਼ਹਿਰਾਂ ਦੇ ਵਿੱਚ ਕਈ ਅਫਸਰ ਹਿੰਦੀ ਬੋਲਣ ਨੂੰ ਕਹਿੰਦੇ ਨੇ ਕਿ ਹਿੰਦੀ ਬੋਲੋ। ਪਰ ਇਹ ਨੌਜਵਾਨ ਨੇ ਆਵਾਜ਼ ਚੁੱਕੀ ਹੈ, ਜਿਸ ਤਰੀਕੇ ਨਾਲ ਇਹਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਪਿੰਡ ਵਾਸੀਆਂ ਨੂੰ ਵੀ ਚਾਹੀਦਾ ਹੈ ਕਿ ਆਪਣੇ ਘਰ ਦੇ ਅੱਗੇ ਨੇਮ ਪਲੇਟ ਜਿਹੜੀ ਪੰਜਾਬੀ 'ਚ ਲਿਖਣੀ ਚਾਹੀਦੀ ਹੈ। ਸਕੂਲਾਂ ਦੇ ਵਿੱਚ ਜਦੋਂ ਵੀ ਕੋਈ ਸਰਕਾਰੀ ਅਦਾਰਾ ਇਸ ਤਰੀਕੇ ਦੀ ਬੋਰਡ ਲਿਖਣ ਵਾਸਤੇ ਆਉਂਦਾ ਤਾਂ ਉਸ ਨੂੰ ਜ਼ਰੂਰ ਰੋਕਿਆ ਜਾਵੇ। ਦੇਖਦੇ ਕਿ ਜਿਸ ਤਰੀਕੇ ਨਾਲ ਹੁਣ ਮੁਹਿੰਮ ਤਾਂ ਤੋਰੀ ਹੋਈ ਹੈ ਕਿ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਆਉਣਾ ਹੈ, ਪਰ ਦੇਖਦੇ ਹਾਂ ਕਦੋਂ ਹੁਣ ਸਭ ਤੋਂ ਉੱਪਰ ਰਹਿੰਦੀ ਚੰਡੀਗੜ੍ਹ ਦੇ ਵਿੱਚ, ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।